ਗੁੱਸੇ 'ਚ ਦੁੱਲੇ ਨੂੰ ਮੇਰੂ ਮਾਰੇ ਬੋਲੀਆਂ ਓਏ ਇੱਜ਼ਤਾਂ ਤੇ ਰੋਲੀਆਂ। ਗੁੱਸੇ 'ਚ ਦੁੱਲੇ ਨੂੰ ਮੇਰੂ ਮਾਰੇ ਬੋਲੀਆਂ ਓਏ ਇੱਜ਼ਤਾਂ ਤੇ ਰੋਲੀਆਂ। ਪਿੰਡੀ ਦੇ ਦੁਆਲੇ ਚੱਲਦੀਆਂ ਗੋਲੀਆਂ ਓਏ ਕੰਧਾਂ ਹੋਈਆਂ ਪੋਲੀਆਂ। ਆਪ ਤਾਂ ਤੂੰ ਆ ਕੇ ਸੌਂ ਗਿਆ ਓਏ ਨਾਨਕੀਓਂ ਉੱਤੇ ਲੈ ਕੇ ਚਾਦਰਾ। ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਓਏ ਵੱਡਿਆ ਬਹਾਦਰਾ। ਮੁਗਲਾਂ ਨੇ ਤੇਰਾ ਸਭ ਕੁਝ ਲੁੱਟਿਆ ਓ ਵੱਡਿਆ ਬਹਾਦਰਾ। ਰਾਜਪੂਤ ਹੋ ਕੇ ਪਿੱਠ ਤੈਂ ਦਿਖਾਈ ਆ ਓਏ ਸਾਨੂੰ ਲਾਜ ਲਾਈ ਆ। ਭੱਟੀਆਂ ਦੀ ਪੱਗ ਪੈਰਾਂ 'ਚ ਰਲਾਈ ਆ ਤੇ ਸਿਰ ਖੇਹ ਪਵਾਈ ਆ। ਮਾਂ ਨੇ ਦੁੱਧ ਮੱਖਣਾਂ ਦੇ ਨਾਲ ਪਾਲਿਆ ਓਏ ਤੈਨੂੰ ਐਵੇਂ ਦੁੱਲਿਆ। ਕਹਿੰਦਾ ਸੀ ਮੈਂ ਮੁਗਲਾਂ ਤੋਂ ਲਊਂਗਾ ਬਦਲਾ, ਤੂੰ ਫਿਰਦਾ ਸੀ ਫੁੱਲਿਆ। ਕਹਿੰਦਾ ਸੀ ਮੈਂ ਮੁਗਲਾਂ ਤੋਂ ਲਊਂਗਾ ਬਦਲਾ ਓਏ ਫਿਰਦਾ ਸੀ ਫੁੱਲਿਆ। ਫਿਰਦੀਆਂ ਫੌਜਾਂ ਘੋੜਿਆਂ ਤੇ ਚੜ੍ਹ ਕੇ, ਉਹ ਰਫਲਾਂ ਨੂੰ ਫੜ ਕੇ, ਆਪਣੀਆਂ ਭੈਣਾਂ ਦੋਵੇਂ ਲੈ ਗਏ ਫੜ ਕੇ, ਉਹ ਮੇਰਾ ਦਿਲ ਧੜਕੇ। ਨੂਰ ਖਾਂ ਵੀ ਉੱਥੇ ਡਿੱਗ ਗਿਆ ਹਾਰ ਕੇ, ਉਹ ਮੁਗਲਾਂ ਨਾਲ ਲੜ ਕੇ। ਚੱਕ ਲਾ ਦੁਨਾਲੀ ਜਾ ਕੇ ਲੈ ਲਾ ਬਦਲਾ, ਤੂੰ ਕਾਹਨੂੰ ਬੈਠਾ ਧੜਕੇ। ਚੱਕ ਲਾ ਦੁਨਾਲੀ ਜਾ ਕੇ ਲੈ ਲਾ ਬਦਲਾ, ਤੂੰ ਕਾਹਨੂੰ ਬੈਠਾ ਧੜਕੇ। ਗੁੱਸੇ ਵਿੱਚ ਚੱਕ ਲਈ ਬੰਦੂਕ ਸ਼ੇਰ ਨੇ, ਉਹ ਅਣਖੀ ਦਲੇਰ ਨੇ। ਖਾ ਲਈ ਐ ਕਸਮ ਅੱਜ ਬੱਗੇ ਸ਼ੇਰ ਨੇ, ਮੈਂ ਮੁਗਲ ਨਿਬੇੜਨੇ। ਭੱਟੀਆਂ ਦੀ ਫੌਜ ਤੁਰ ਪਈ ਲਾਹੌਰ ਨੂੰ, ਉਹ ਜਾ ਕੇ ਲਲਕਾਰ ਦੇ। ਲੱਗ ਪਏ ਨਿਸ਼ਾਨੇ ਹੋਣ ਦੋਹਾਂ ਪਾਸਿਆਂ ਤੋਂ ਤੀਰ ਤਲਵਾਰ ਦੇ। ਲੱਗ ਪਏ ਨਿਸ਼ਾਨੇ ਹੋਣ ਦੋਹਾਂ ਪਾਸਿਆਂ ਤੋਂ ਤੀਰ ਤਲਵਾਰ ਦੇ। ਲੋਥਾਂ ਦੇ ਦੁੱਲੇ ਨੇ ਢੇਰ ਲਾ ਤੇ ਵੱਢ ਕੇ, ਉਹ ਪਏ ਡੇਲੇ ਅੱਡ ਕੇ। ਲੋਥਾਂ ਦੇ ਦੁੱਲੇ ਨੇ ਢੇਰ ਲਾ ਤੇ ਵੱਢ ਕੇ, ਉਹ ਪਏ ਡੇਲੇ ਅੱਡ ਕੇ। ਕਈ ਵਿੱਚੋਂ ਭੱਜ ਗਏ ਮੈਦਾਨ ਛੱਡ ਕੇ, ਉਹ ਹਾੜੇ ਕੱਢ ਕੱਢ ਕੇ। ਮੇਰੀ ਜਲਦੀ ਦੇ ਪੈਰਾਂ ਉੱਤੇ ਡਿੱਗਿਆ ਮੈਂ, ਮੈਨੂੰ ਮਾਫ਼ ਕਰ ਦੇ। ਜ਼ਿੰਦਗੀ 'ਚ ਰਹਾਂਗੇ ਗੁਰਾਇਆਂ ਵਾਲਿਆ, ਦੁੱਲੇ ਦਾ ਪਾਣੀ ਭਰ ਦੇ। ਜ਼ਿੰਦਗੀ 'ਚ ਰਹਾਂਗੇ ਉਹ ਦਾਦਾਂ ਵਾਲਿਆ, ਦੁੱਲੇ ਦਾ ਪਾਣੀ ਭਰ ਦੇ। ਜ਼ਿੰਦਗੀ 'ਚ ਰਹਾਂਗੇ ਗੁਰਾਇਆਂ ਵਾਲਿਆ, ਦੁੱਲੇ ਦਾ ਪਾਣੀ ਭਰ ਦੇ।